ਰਣਾ ਹਰਜਿੰਦਰ ਸਿੰਘ ਢਿੱਲੋਂ ਸੂਬਾ ਪ੍ਰਧਾਨ ਪੰਜਾਬ ਦੁੱਧ ਦੀ ਡੇਰੀ ਉਹਨਾਂ ਨੇ ਇਕਤਾ ਦੁੱਧ ਲਿਆਉਣ ਦਾ ਇਸ ਤਰ੍ਹਾਂ ਹੈ ਜੀ ਸਾਡੀ ਸੂਬੇ ਲੈਵਲ ਦੀ ਜਥੇਬੰਦੀ ਆ ਅਸੀਂ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਸਾਡੇ ਆਗੂ ਸਹਿਬਾਨ ਤੇ ਸਾਥੀ ਸਾਡੇ ਨਾਲ ਆ ਜਿਹੜੇ ਇਸ ਮੋਰਚੇ ਦੇ ਵਿੱਚ ਪਹੁੰਚੇ ਆ ਔਰ ਜਿਹੜਾ ਇਹ ਦੁੱਧ ਲਿਆਉਣਾ ਇਹ ਸਾਡੀ ਸਮੁੱਚੀ ਸੂਬੇ ਦੀ ਲੀਡਰਸ਼ਿਪ ਦਾ ਇਹ ਫੈਸਲਾ ਸੀ ਕਿਉਂਕਿ ਜਦੋਂ ਪਹਿਲਾਂ ਕਿਸਾਨ ਅੰਦੋਲਨ ਚੱਲਿਆ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਉਦੋਂ ਵੀ ਦੁੱਧ ਦੀ ਯੂਨੀਅਨ ਵੱਲੋਂ ਉਸ ਅੰਦੋਲਨ ਦੀ ਡਟਵੀਂ ਹਮਾਇਤ ਕੀਤੀ ਗਈ ਔਰ ਜਿਹੜੀਆਂ ਆਪਣੀ ਜਿੱਤ ਵੀ ਹੋਈ ਕਿ ਮੋਦੀ ਨੇ ਮੰਨ ਲਓ ਮੰਗਾ ਮੰਨੀਆਂ ਤੇ ਕਾਨੂੰਨ ਆ ਜਿਹੜੇ ਉਹ ਰੱਦ ਕਰੇਗੇ ਆਹ ਜਿਹੜੀ ਗਰੰਟੀ ਉਹਨਾਂ ਨੇ ਲਈ ਵੀ ਅਸੀਂ ਐਮਐਸਪੀ ਲਾਗੂ ਕਰਾਂਗੇ ਪਰ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ ਉਹ ਆਪਾਂ ਦੇਖ ਹੀ ਰਹੇ ਆ ਵੀ ਭਾਜ ਦੀ ਨਜ਼ਰ ਆ ਰਹੀ ਆ ਕਿਸੇ ਵੀ ਗੱਲ ਤੇ ਝੋਨੇ ਦਾ ਦੇਖੋ ਕੀ ਹਾਰ ਹੋਇਆ ਕਿ ਕੋਈ ਝੋਨਾ ਨਹੀਂ ਤੋਲਿਆ ਜਾ ਰਿਹਾ ਸੀ ਕੋਈ ਹੋਰ ਨਹੀਂਗਾ ਤਾਂ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਆਪਣੇ ਕਿਸਾਨ ਲੀਡਰ ਆ ਸਰਦਾਰ ਜਗਜੀਤ ਸਿੰਘ ਜੀ ਢੱਲੇਵਾਲ ਸਾਹਿਬ ਆਪਾਂ ਜਾਣਦੇ ਆ ਇਹਨਾਂ ਨੂੰ ਅੱਜ 25ਵਾਂ ਦਿਨ ਹੋ ਗਿਆ ਮਰਨwarte ਤੇ ਬੈਠਿਆ ਨੂੰ ਔਰ ਜੋ ਇਹ ਸੈਂਟਰ ਦੀ ਸਰਕਾਰ ਆ ਉਨੀ ਅੰਨੀ ਤੇ ਗੁੰੰਗੀ ਬੋਲੀ ਸਰਕਾਰ ਦੇ ਕੋਈ ਕੰਨ ਤੇ ਜੂ ਨਹੀਂ ਸਰਕ ਰਹੀਗੇ ਤਾਂ ਅਸੀਂ ਇਹ ਆਪ ਦੀ ਜਥੇਬੰਦੀ ਪੰਜਾਬ ਦੁੱਧ ਦੀ ਡੇਰੀ ਯੂਨੀਅਨ ਇਕਤਾ ਵੱਲੋਂ ਇਹ ਫੈਸਲਾ ਲਿਆ ਕਿ ਜਿਵੇਂ ਆਪਾਂ ਪਹਿਲਾਂ ਜਦੋਂ ਲੰਮਾ ਸਮਾਂ ਸੰਘਰਸ਼ ਚੱਲਿਆ ਸੀ ਉਦੋਂ ਵੀ ਆਪਾਂ ਦੁੱਧ ਦੀ ਸੇਵਾ ਲੈ ਕੇ ਉੱਥੇ ਆਪਾਂ ਨਿਰੰਤਰ ਸੇਵਾ ਜਾਰੀ ਰੱਖੀ ਸੀ ਜਾਂਦੇ ਰਹੇ ਆ ਤਾਂ ਆਪਾਂ ਨੂੰ ਹੁਣ ਵੀ ਪੰਜਾਬ ਦੁੱਧ ਦੀ ਡੇਰੀ ਯੂਨੀਅਨ ਇਕਤਾ ਵੱਲੋਂ ਦੁੱਧ ਦੀ ਸੇਵਾ ਲਿਜਾਣੀ ਚਾਹੀਦੀ ਆ ਆਪਾਂ ਨੂੰ ਹਮਾਇਤ ਕਰਨੀ ਚਾਹੀਦੀ ਆ ਇਸ ਕਰਕੇ ਅਸੀਂ ਇਹ ਫੈਸਲਾ ਲੈਂਦੇ ਆ ਅੱਜ ਅਸੀਂ 2500 ਲੀਟਰ ਦੁੱਧ ਖਨੌਰੀ ਬਾਡਰ ਤੇ ਪੰਜਾਬ ਦੁੱਧ ਦੀ ਡੇਰੀ ਯੂਨੀਅਨ ਏਕਤਾ ਵੱਲੋਂ ਸਾਡੀ ਸੂਬੇ ਦੀ ਸਮੁੱਚੀ ਲੀਡਰਸ਼ਿਪ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਥੀ ਸਾਡੇ ਨਾਲ ਇੱਥੇ ਮੋਰਚੇ ਦੀ ਹਮਾਇਤ ਚਾਏ ਆ ਔਰ ਦੁੱਧ ਦੀ ਸੇਵਾ ਲੈ ਕੇ ਆਏ ਆ ਔਰ ਮੈਂ ਡੱਲੇਵਾਲ ਸਾਹਿਬ ਨੂੰ ਸਮੁੱਚੀ ਕਿਸਾਨ ਜਥੇਬੰਦੀ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਅੱਗੇ ਵੀ ਜਿਹੜੀ ਇਹ ਸੇਵਾ ਕੀ ਨਿਰੰਤਰ ਜਾਰੀ ਰਹੂਗੀ ਆਪਦਾ ਅਸੀਂ ਉਹੋ ਜਿਹਾ ਸਿਸਟਮ ਬਣਾ ਕੇ ਜੇਕਰ ਸੰਘਰਸ਼ ਲੰਮਾ ਚੱਲਦਾਗਾ ਤਾ ਅਸੀਂ ਦੋਤਾ ਜਿਹੜਾ ਇਹ ਇਸੇ ਤਰ੍ਹਾਂ ਬਾਰਡਰ ਤੇ ਲੈ ਕੇ ਆਉਂਦੇ ਆ ਤੇ ਤੋਂ ਆਇਆ ਕਰੂਗੀ ਸੇਵਾ ਕਿ ਭਾਈ ਡੈਲੀ ਨਹੀਂ ਡੈਲੀ ਨਹੀਂ ਜੀ ਇਹ ਤਕਰੀਬਨ ਮੰਨ ਲਓ ਵੀ 15 ਕਿ ਦਿਨਾਂ ਬਾਅਦ ਆਪਾਂ ਮਹੀਨੇ 'ਚ ਮੰਨ ਲਓ ਦੋ ਵਾਰੀ ਚੱਕਰ ਲਾਇਆ ਕਰਾਂਗੇ ਆਪਾਂ ਐਵੇਂ ਕੋਈ ਝੂਠ ਮਾਰੀਏ ਇੱਥੇ ਵੀ ਡੈਲੀ ਆਵਾਂਗੇ ਜਾਂ ਕਿ ਮੈਂ ਹੋਰ ਵੀ ਸਾਡੇ ਬਥੇਰੇ ਸਾਥੀ ਹੈਗੇ ਆ ਵੀ ਸੇਵਾ ਹੁੰਦੀ ਹੈ ਇੱਥੇ ਆਪਾਂ ਵੇਣੀ ਆ ਪਰ ਜਥੇਵੰਦੀ ਦਾ ਰਿਹ ਹੈ ਕਿ ਜਥੇਵੰਦੀ ਦਾ ਆਪ ਦਾ ਸਿਸਟਮ ਹੁੰਦਾ ਜਿਵੇਂ ਹੁਣ ਪੰਜਾਬ ਦੇ ਵਿੱਚ ਕੋਈ 2.5 ਪੌਣੇ 3 ਲੱਖ ਦੁੱਧੀ ਹੈ ਜੋ ਦੁੱਧ ਦਾ ਕਾਰੋਬਾਰ ਕਰਦਾ ਇਸ ਦਿਨਾਂ ਜੁੜਿਆ ਹੋਇਆ ਔਰ ਇਹ ਕੋਈ ਇਹ ਨਹੀਂ ਹੈਗਾ ਕੋਈ ਸਾਨ ਹੈ ਕਿਉਂਕਿ ਅਸੀਂ ਵੀ ਕਿਸਾਨ ਆ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ ਤਾਂ ਸਾਡਾ ਇਹ ਫਰਜ਼ ਬਣਦਾ ਵੀ ਇਹ ਅਸੀਂ ਭਲੀ ਭਾਂਤ ਜਾਣਦੇ ਆ ਵੀ ਜੇਕਰ ਕਿਸਾਨੀ ਬਚੂਗੀ ਤਾਂ ਫੇਰ ਹੀ ਜਿਹੜਾ ਦੁੱਧ ਦਾ ਕਾਰੋਬਾਰ ਆ ਉਹ ਬਚੂਗਾ ਜੋ ਸਾਡੇ ਇਹ ਕਿਸਾਨ ਭਰਾਗੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਵੀ ਕਰਦੇ ਆ ਡੇਰੀ ਫਾਰਮ ਵੀ ਹੈਗੇ ਆ ਤਾਂ ਜੇਕਰ ਇਹ ਕਿਸਾਨੀ ਨਾ ਬਚੀ ਤਾਂ ਦੁੱਧ ਵੀ ਨਹੀਂ ਬਚਣਾਗਾ ਇਹ ਤਾਂ ਨੈਚਰਿਕ ਹੈ। ਸਾਡੀ ਜਿਹੜੀ ਸਿਹਤ ਲਗਾਤਾਰ ਬਈ ਵਿਗੜ ਰਹੀ ਹੈ ਤਾਂ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਵੀ ਹਸਪਤਾਲ ਚ ਦਾਖਲ ਕਰੋ। ਸਰਕਾਰਾਂ ਤੇ ਕੋਈ ਜੂ ਨਹੀਂ ਸਰਕ ਰਹੀਗੀ। ਨਹੀਂ ਸਰਕਾਰਾਂ ਤੇ ਜੂ ਤਾਂ ਨਹੀਂ ਸਰਕ ਰਹੀ ਪਰ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਹੈ। ਕੱਲ ਨੂੰ ਸਾਡੇ ਬਹੁਤ ਹੀ ਵਧੀਆ ਸੂਝ ਮਾਣ ਆਪਾਂ ਕਹਿ ਲਗੇ ਸਰਕਟ ਆਗੂ ਆ ਉਹ ਕੈਂਸਰ ਪੀੜ ਤੋਂ ਹੋਣ ਦੇ ਬਾਵਜੂਦ ਵੀ ਮੰਨ ਲਾ ਵੀ ਕਿਸਾਨੀ ਲਈ ਆਪਾਂ ਕਹਿ ਲਗੇ ਜਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ। ਤਾਂ ਸਰਕਾਰਾਂ ਦੇ ਕੰਨ ਦੇ ਜੂੰ ਸਰਕਣੀ ਚਾਹੀਦੀ ਹੈ ਕਿਉਂਕਿ ਸਰਕਾਰਾਂਆਂ ਜਿਹੜੀਆਂ ਉਹ ਲੋਕਾਂ ਦੀਆਂ ਬਣਾਈਆਂ ਹੋਊਗਾ ਸਰਕਾਰਾਂ ਹੈਗਾ ਤਾਂ ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਹੈ ਹਾਲਾਂਕਿ 25 ਦਿਨ ਹੋ ਗਏ 25 ਦਿਨ ਬਹੁਤ ਹੁੰਦੇ ਆ ਡਾਕਟਰਾਂ ਮੁਤਾਬਕ ਆਪਾਂ ਆਮ ਸੁਣਦੇ ਆ ਵੀ ਤੀਜੇ ਦਿਨ ਜਿਹੜਾ ਸਰੀਰ ਅੰਦਰੋਂ ਸਰੀਰ ਨੂੰ ਸਰੀਰ ਖਾਣਾ ਸ਼ੁਰੂ ਕਰ ਦਿੰਦਾ ਹੈਗਾ ਤਾਂ ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਜੇ ਕਿਤੇ ਨਾ ਕਿਤੇ ਅਸੀਂ ਤਾਂ ਇਹੀ ਕਾਮਨਾ ਕਰਦੇ ਆਂ ਪ੍ਰਮਾਤਮਾ ਅੱਗੇ ਕਿ ਸਾਡੇ ਇਸ ਲੀਡਰ ਦੀ ਜਿਹੜੀ ਲੰਮੀ ਉਮਰ ਹੋਵੇ ਕੋਈ ਕਿਸੇ ਕਿਸਮ ਦੀ ਇਹੋ ਜੀ ਗੱਲ ਨਾ ਹੋਵੇ ਤਾਂ ਪਰ ਜੇਕਰ ਵੀ ਕੁਇਸ ਤਰ੍ਹਾਂ ਦੀ ਘਟਨਾ ਵਾਪਰਦੀ ਐ ਸਾਨੂੰ ਮਤਲਬ ਇਸ ਲੀਡਰ ਤੇ ਜਾਣਦਾ ਬਹੁਤ ਦੁੱਖ ਹੋਊਗਾ ਤੇ ਕਿਤੇ ਨਾ ਕਿਤੇ ਮੈਂ ਇਹ ਸਮਝਦਾ ਵੀ ਮਾਹੌਲ ਵੀ ਖਰਾਬ ਹੋ ਸਕਦਾ ਜਿਵੇਂ ਦੁੱਧ ਦੀ ਗੱਲ ਕਰ ਲਈ ਤਾਂ ਬਈ ਲਗਾਤਾਰ ਦੁੱਧ 'ਚ ਵੀ ਹਨਾ ਉਹ ਫਾਇਦਾ ਨਹੀਂ ਰਿਹਾ ਉਹ ਗੱਲ ਨਹੀਂ ਰਹੇਗੀ ਜੇ ਐਮਐਸਪੀ ਮਿਲਦੀ ਐ ਜਿਵੇਂ ਇਹ ਵੀ ਐਮਐਸਪੀ ਦੇ ਦਾਇਰੇ 'ਚ ਆਵੇ ਤਾਂ ਕਿਤੇ ਨਾ ਕਿਤੇ ਉਹ ਗੱਲ ਹੋਰ ਬਨੂਗੀ ਹਾਂ ਤੁਸੀਂ ਇਹ ਗੱਲ ਪੁੱਛ ਲਈ ਜੀ ਜਿਹੜਾ ਹਿਮਾਚਲ ਐ ਉਹਨਾਂ ਨੇ ਐਮਐਸਪੀ ਤੈਅ ਕੀਤੀ ਐ ਅਸਲ ਤੇ ਵਿੱਚ ਇਹ ਸਰਕਾਰ ਦੀਆਂ ਪਾਲਿਸੀਆਂ ਹੈਗਾ ਕਿਤੇ ਨਾ ਕਿਤੇ ਜਿਵੇਂ ਹੁਣ ਸਾਡੇ ਕਿਸਾਨ ਭਰਾ ਆਗੇ ਕਿਸਾਨ ਭਰਾਵਾਂ ਨੂੰ ਇਹ ਲੱਗਦਾ ਵੀ ਜਿਹੜਾ ਪਿੰਡਾਂ ਦੇ ਵਿੱਚ ਰੇਟ ਆ ਜਿਹੜਾ ਉਹ ਦੁੱਧ ਹੀ ਨਹੀਂ ਦਿੰਦੇ ਪਰ ਅਸਲ ਦੇ ਵਿੱਚ ਗੱਲ ਇਹ ਹੈ ਵੀ ਆਪਣੇ ਦੋ ਉਤਾਰੇ ਦੁੱਧ ਨੂੰ ਖਰੀਦਦੇ ਆ ਇੱਕ ਸੰਗਠਿਤ ਖੇਤਰੋਂ ਦਾਗਾ ਇੱਕ ਗੈਰ ਸੰਗਠਿਤ ਖੇਤਰੋਂ ਅਸੀਂ ਜਿਹੜਾ ਖੁੱਲੇ ਦਾ ਕਾਰੋਬਾਰ ਕਰਨ ਵਾਲੇ ਆ ਭਾਵੇਂ ਡੇਰੀ ਵਾਲਾ ਕੋਈ ਦੁੱਧ ਦਹੀਂ ਪਨੀਰ ਬਣਾਉਂਦਾ ਭਾਵੇਂ ਦੁੱਧੀਆਂ ਜੋ ਡੋਟ ਡੂ ਸਰਵਿਸ ਦਿੰਦੇ ਆ ਤਾਂ ਅਸੀਂ ਗੈਰ ਸੰਗਠਿਤ ਖੇਤਰ ਵਿੱਚ ਆਉਣੇ ਆ ਤਾਂ ਜਿਹੜਾ ਗੈਰ ਸੰਗਠਿਤ ਖੇਤਰ ਦੇ ਰੇਟ ਆ ਉਹ ਇਸ ਟਾਈਮ ਬਹੁਤ ਘੱਟ ਆ ਤਾਂ ਕਿਤੇ ਨਾ ਕਿਤੇ ਫਰਜ ਕਰ ਲਓ ਵੀ ਕਿਉਂ ਪਿੰਡ ਦੇ ਵਿੱਚੋਂ ਦੁੱਧ ਦੀ 2 ਕਵਾਂਟਲ ਦੁੱਧ ਲੈ ਕੇ ਆਉਂਦਾ ਉਹਦੀ 1 ਕਵਾਂਟਲ ਦੀ ਸਪਲਾਈ ਆ ਉਹਨੇ ਉਹਦੇ ਚੋਂ ਆਪਦਾ ਕੋਈ 11500 ਰੁਪਏ ਮਨਾਫਾ ਕਮਾ ਲਿਆ ਪਰ ਸਰਕਾਰ ਦੀ ਪਾਲਿਸੀ ਇਹ ਜਿਹੜਾ ਕਵਾਂਟਲ ਦੁੱਧ ਬਚਦਾਗਾ ਉਹ ਜੋ ਇਹ ਸੰਗਠਿਤ ਖੇਤਰ ਹੈ ਜੋ ਬੇਰਕਾ ਬਾਣੀ ਟੂਡੇ ਜਿਹੜੇ ਵੀ ਹੈਗੇ ਪ੍ਰਾਈਵੇਟ ਲਿਮਟਿਡ ਉਹ ਤਾਂ ਦੁੱਧ ਦੋਧੀਆਂ ਤੋਂ ਦੇਖੋ ਖਰੀਦ ਦੇਣੀ ਸਰਕਾਰ ਦੀ ਹੈ ਪਾਲਿਸੀ ਆ ਤਾਂ ਸਾਨੂੰ ਜਿਹੜਾ ਫालतू ਦੁੱਧ ਹੁੰਦਾ ਫਰਜ ਕਰ ਲੋ ਘਰਾਂ ਚੋਂ ਅਸੀਂ 1500 ਰੁਪਏ ਦਿਹਾੜੀ ਦਾ ਕਮਾ ਲਿਆ ਤਾਂ ਜਿਹੜਾ ਕਵਾਂਟਲ ਦੁੱਧ ਫालतू ਆ ਉਹ ਦੁੱਧ ਪ੍ਰਾਈਵੇਟ ਸੈਂਟਰ ਤੇ ਛੱਟਣਾ ਪੈਂਦਾਗਾ ਕੈਰ ਸਕਟ ਤੇ ਖੇਤਰ ਚ ਆਉਣੇ ਆ ਸੰਘਾਰ ਚ ਕਹਿੰਦਾ ਖੇਤੀ ਦਾ ਨਹੀਂ ਸਾਰੇ ਇੱਕ ਆਸੇ ਦਾ ਇਹਨੂੰ ਮੰਨ ਪਰ ਇਹਦੇ ਤੇ ਐਮਐਸਬੀ ਹੋਣੀ ਚਾਹੀਦੀ ਆ ਕਿਉਂਕਿ ਅਸੀਂ ਤਾਂ ਕਮਿਸ਼ਨਰ ਏਜੰਟ ਐਂ ਦੇਖੋ ਕਿਤੇ ਨਾ ਕਿਤੇ ਭਾਰਮੇ ਇਹ ਖੜਾ ਕੀਤਾ ਜਾਂਦਾਗਾ ਵੀ ਕਿਸਾਨਾਂ ਨੂੰ ਵੀ ਐ ਹੁੰਦਾ ਵੀ ਇਹ ਲੁੱਟੀ ਜਾਂਦੇ ਸਾਨੂੰ ਹੂੰ ਦੇਖੋ ਸਾਡੇ ਵੰਗੋਂ 8 ਰੁਪਏ ਫੈਂਟ ਹੋ ਜੇ ਰੇਟ ਸਾਡੇ ਵੰਗੋਂ 10 ਰੁਪਏ ਹੋ ਜੇ ਫਰਜ਼ ਕਰ ਲਓ ਅਸੀਂ 5 ਫੈਂਟ ਦਾ ਦੁੱਧ 50 ਰੁਪਏ ਖਰੀਦਦੇ ਆਂ ਅਸੀਂ 55 ਵੇਚਦੇ ਆਂਗੇ ਸ਼ਹਿਰ 'ਚ ਸਾਡੇ ਉਹਦੇ 'ਚ ਕੀ ਹੈਗਾ ਹੈਗਾ ਪਰ ਅਸਲ ਦੇ ਵਿੱਚ ਇਹ ਹੈ ਵੀ ਜਿਹੜੀਆਂ ਕੰਪਨੀਆਂ ਆਈਆਂ ਉਹਨਾਂ ਨੂੰ ਮੂਰੇ ਲਿਆਉਣੀ ਚਾਹੁੰਦੀ ਹੈ ਕਾਰਪੋਰੇਟ ਕਰਾਣਿਆਂ ਨੂੰ ਸਰਕਾਰ ਜਿਹੜਾ ਅਸੀਂ ਖੁੱਲੇ ਦਾ ਕਾਰੋਬਾਰ ਕਰਦੇ ਆਂ ਸਾਨੂੰ ਵੀ ਖਤਮ ਕਰਨਾ ਚਾਹੁੰਦੀ ਆ ਤਾ ਅਸੀਂ ਵੀ ਇਹ ਮੰਨ ਲਾ ਵੀ ਪੰਜਾਬ ਸਰਕਾਰ ਆ ਜਿਵੇਂ ਆਪਣੀ ਸਾਨੂੰ ਘੱਟੋ ਘੱਟ 2-3 ਨਾਰੀ ਸਾਡੀ ਮੰਨ ਲਓ ਵੀ ਆਪਣੇ ਮਾਨਜੋਗ ਮੰਤਰੀ ਕਰਮਜੀਤ ਖੁੱਡੀਆਂ ਜੀ ਖੇਤੀਬਾੜੀ ਮੰਤਰੀ ਉਹਨਾਂ ਨਾਲ ਵੀ ਗੱਲ ਹੋਈ ਉਹਨਾਂ ਨੇ ਵੀ ਇਹ ਕਹਤਾ ਹਾਂ ਮੀਟਿੰਗ ਕਰਾਂਗੇ ਪਰ ਇਹਨਾਂ ਦੀਆਂ ਚੋਣਾਂ ਨਹੀਂ ਲੋਟ ਆਉਂਗੀਆਂ ਕਦੇ ਆ ਚੋਣਾਂ ਆਗੀਆਂ ਕਦੇ ਉਹ ਚੋਣਾਂ ਆਗੀਆਂ ਬਸ ਬਹਾਨੇ ਲਾਈ ਜਾਂਦੇ ਆ ਕੋਈ ਮੀਟਿੰਗ ਨਹੀਂ ਪਹਿਲਾਂ ਵਾਲਿਆਂ ਸਰਕਾਰਾਂ ਨਾਲ ਵੀ ਕੋਸ਼ਿਸ਼ ਕੀਤੀ ਕੀ ਬਦਲਾਅ ਲੱਗਿਆ ਕੋਈ ਮੀਟਿੰਗ ਕਰਨ ਦਾ ਸਮਾਂ ਵਧੀਆ ਮਿਲਿਆ ਕਿਵੇਂ ਇਹ ਤਾਂ ਪਹਿਲਾਂ ਵਾਲਿਆਂ ਨੂੰ ਵੀ ਮਾਣੀ ਲੱਗੀ ਜੀ ਮੈਂ ਉਸ ਨੂੰ ਕਹੀ ਜਾਂਦਾ ਸਾਨੂੰ ਸਾਲ ਹੋ ਗਿਆ ਜਦੋਂ ਸਾਡਾ ਹੱਲ ਕਰਨਗੇ ਉਹ ਤਾਂ ਵੇਖੀ ਜਊ ਮੀਟਿੰਗ ਕੱਲਾ ਠੀਕ ਆ ਘਰੇ ਗਏ ਆ ਉਦੋਂ ਚੰਗੀ ਚਾਹ ਪਾਣੀ ਪਿਆ ਕੇ ਸਾਡੀਆਂ ਗੱਲਾਂ ਕਰ ਲਈਆਂ ਸਾਡੇ ਨਾਲ ਸਾਨੂੰ ਸੁਣਾਤੀਆਂ ਮੋੜਤਾ ਵੀ ਆਪਾਂ ਕਹਾਂ ਮਿੱਠੀਆਂ ਗੋਲੀਆਂ ਦੇ ਦਿੱਤੀਆਂ ਉਸ ਤੋਂ ਬਾਅਦ ਕਦੇ ਤਾਂ ਕੋਈ ਜਿਮਣੀ ਚੋਣ ਆ ਗਈ ਕਦੇ ਕੁਛ ਹੋ ਗਿਆ ਬਸ ਜਦੋਂ ਕਹਿਣੇ ਆ ਹੁਣ ਆ ਚੋਣਾ ਲੰਘ ਜਾਂਦੋਂ ਹੁਣ ਆ ਚੋਣਾ ਲੰਘੇ ਤਾਂ ਐਂ ਟਾਈਮ ਟਪਾਤਾ ਪਰ ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ ਅਸੀਂ ਚਾਹੁੰਦੇ ਆ ਦੁੱਧ ਦੇ ਰੇਟ ਵੀ ਉੱਠਨੇ ਚਾਹੀਦੇ ਆ ਫਸਲਾਂ ਤੇ ਵੀ ਐਮ ਐਸ ਪੀ ਮਿਲਣੀ ਚਾਹੀਦੀ ਆ ਦੁੱਧ ਤੇ ਵੀ ਜਿਵੇਂ ਹਿਮਾਚਲ ਪ੍ਰਦੇਸ਼ ਦੇ ਆਧਾਰ ਤੇ ਮੰਨ ਲਓ ਐਮ ਐਸ ਪੀ ਆ ਪਰ ਕਰਾਂਗੇ ਤਾਂ ਤਾਂ ਜੋ ਕੋਈ ਗੱਲ ਕਰੂਗਾ ਤਾਂ ਬਹਿ ਕੇ ਪਰ ਜਦੋਂ ਕੋਈ ਗੱ ਇਸ ਕਰਕੇ ਅਸੀਂ ਕਿਸਾਨਾਂ ਦੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ ਪੁੱਤਾਂ ਅਸੀਂ ਮੋਰਚੇ ਦੀ ਪਹਿਲਾਂ ਵੀ ਹਮਾਇਤ ਕੀਤੀ ਹੈ ਹੁਣ ਵੀ ਹਮਾਇਤ ਕਰਦੇ ਆਂ ਔਰ ਡਟਵੀਂ ਹਮਾਇਤ ਕਰਦੇ ਰਹਾਂਗੇ ਔਰ ਜਦੋਂ ਕਿਤੇ ਸਾਨੂੰ ਇਹਨਾਂ ਭਰਾਵਾਂ ਦੀ ਲੋੜ ਪਊਗੀ ਇਸ ਮੰਗ ਨੂੰ ਲੈ ਕੇ ਵੀ ਜੋ ਦੁੱਧ ਦੇ ਰੇਟਾਂ ਨੂੰ ਲੈ ਕੇ ਆ ਤਾਂ ਉਦੋਂ ਅਸੀਂ ਇਹਨਾਂ ਦੀ ਵੀ ਹਮਾਇਤ ਲਵਾਂਗੇ ਇਹ ਵੀ ਸਾਡੇ ਨਾਲ ਮੁਲਾਕਾਤ ਹੋਈ ਅੱਜ ਕਿ ਨਹੀਂ ਹੋਈ ਪਈ ਜੀ ਨਹੀਂ ਦੇਖੋ ਅਜੇ ਅਸੀਂ ਜਦੋਂ ਆਏ ਆ ਇੱਕ ਵਾਰ ਅਸੀਂ ਦੁੱਧ ਦੀ ਵਰਤਾਰੇ ਆ ਉਹਨਾਂ ਨਾਲ ਮੁਲਾਕਾਤ ਨਹੀਂ ਹੋਈਗੀ ਸਰਪੰਨਹ ਦੇਰ ਜੀ ਆ ਉਹਨਾਂ ਨਾਲ ਸਾਡੀ ਮੁਲਾਕਾਤ ਹੋਈ ਹੈ ਗੱਲਬਾਤ ਹੋਈ ਹੈ ਸਾਰੀ ਸੰਜੀ ਉਹਨਾਂ ਨੇ ਜਿਵੇਂ 30 ਤਰੀਕ ਦਾ ਬੰਦ ਦਾ ਪੰਜਾਬ 15 ਸੱਦਾ ਦਿੱਤਾ ਉਹਦੇ ਤੇ ਵੀ ਉਹਨਾਂ ਨੇ ਸਾਨੂੰ ਕਿਹਾ ਅਸੀਂ ਤੁਹਾਨੂੰ ਚਿੱਠੀ ਭੇਜਾਂਗੇ ਉਸ ਹਾਵਣਾ ਸੀ ਆਪਦਾ ਪ੍ਰੋਗਰਾਮ ਲੀਕ ਕੇ ਅਸੀਂ ਉਸ ਦਾ ਜਿਹੜਾ 15 ਸੱਦਾ ਉਹਨੂੰ ਵੀ ਸਮਰਥਨ ਦੇਵਾਂਗੇ ਆਪਦਾ ਉਹ じゃ ਸਾਡਾ ਕਿਵੇਂ ਕਰੀਏ ਦੁੱਧ ਪਹਿਲਾਂ ਵਰਤਾਰੇ ਜਾਂ ਉਹਦੇ ਨਾਗਾ ਮਾਰਗੇ ਕਿਉਂਕਿ ਜਿਸ ਤਰ੍ਹਾਂ ਦਾ ਵੀ ਇਥੋਂ ਮੈਸੇਜ ਲੱਗਦਾ ਅਸੀਂ ਆਪਣੀ ਜਥੇਬੰਦੀ ਵੱਲੋਂ ਪੂਰਨ ਹਮਾਇਤ ਕਰਦੇ ਆਂ ਇਸ ਮੋਰਚੇ ਦੀ ਔਰ ਹਮਾਇਤ ਕਰਦੇ ਰਹਾਂਗੇ